ਲਗਾਤਾਰ ਹਿਮਾਚਲ ਦੇ ਵਿੱਚ ਇਹ ਬਰਸਾਤ ਹੋ ਰਹੀ ਹੈ, ਜਿਸ ਨੂੰ ਲੈ ਕੇ ਹੌਲੀ ਹੌਲੀ ਇਹ ਵੱਧ ਰਿਹਾ ਹੈ ਪੋਂਗ ਡੈਮ ਦਾ ਪਾਣੀ ਦਾ ਇਹ ਪੱਧਰ। ਪਰ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਕੋਈ ਵੀ ਲੋੜ ਨਹੀਂ ਹੈ। ਪ੍ਰਸ਼ਾਸਨ ਵੱਲੋਂ ਪੂਰੀਆਂ ਤਿਆਰੀਆਂ ਇਹ ਕੀਤੀਆਂ ਹੋਈਆਂ ਹਨ। ਇਸ ਵੇਲੇ ਖੜ੍ਹੇ ਅਸੀਂ ਤਲਵਾੜਾ ਦੇ 52 ਗੇਟ ਦੇ ਉੱਪਰ। ਇਹ ਦੱਸ ਦਈਏ, ਅੱਜ ਜੋ ਪਾਣੀ ਦਾ ਵਾਟਰ ਲੈਵਲ ਹੈ, ਉਹ 1325 ਹੈ। ਇਹ ਉਹ 52 ਗੇਟ ਨੇ ਜਦੋਂ ਬੀਤੇ 2023 ਦੇ ਵਿੱਚ ਜਦੋਂ ਫਲੱਡ ਵਰਗੇ ਮਾਹੌਲ ਬਣ ਗਏ ਸੀ, ਤਾਂ ਪੋਂਗ ਡੈਮ ਦਾ ਜਦ ਵਾਟਰ ਲੈਵਲ ਕਾਫੀ ਵੱਧ ਚੁੱਕਿਆ ਸੀ, ਤਾਂ ਇਸ ਕਰਕੇ ਇਹ 52 ਗੇਟ ਉਸ ਟਾਈਮ ਇਹ ਖੋਲ੍ਹਣੇ ਪਏ ਸੀ। ਦੱਸ ਦਈਏ, ਉਸ ਵੇਲੇ ਅਗਸਤ ਮਹੀਨਾ ਸੀ, 14 ਤਰੀਕ ਦੇ ਦਿਨ ਸੀ ਜਦੋਂ ਇਹ 52 ਗੇਟ ਖੋਲ੍ਹੇ ਸੀ ਔਰ ਇਹ ਨੁਕਸਾਨ ਹੋਇਆ ਸੀ। ਜੋ ਵੀ ਦਰਿਆ ਦੇ ਨੇੜੇ ਲੋਕ ਰਹਿੰਦੇ ਸੀ, ਉਹਨਾਂ ਨੂੰ ਉੱਥੋਂ ਉਠਾਲ ਕੇ ਸੇਫ ਜਗ੍ਹਾ ਤੇ ਭੇਜਿਆ ਗਿਆ ਸੀ। ਤਸਵੀਰਾਂ ਇੱਕ ਤੁਹਾਨੂੰ ਦਿਖਾਵਾਂਗੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, 52 ਗੇਟ ਦੀਆਂ ਤਸਵੀਰਾਂ ਨੇ। ਇਸ ਵੇਲੇ 52 ਗੇਟ ਦੇ ਜੋ ਹੈਗੇ ਆ, ਚਾਰ ਤੋਂ ਪੰਜ ਗੇਟ ਪਾਣੀ ਦੇ ਇਹ ਖੋਲ੍ਹੇ ਹੋਏ ਹਨ। ਦੱਸ ਦਈਏ, ਜਦੋਂ ਪੋਂਗ ਡੈਮ ਦੇ ਵਿੱਚ ਇਹ ਪਾਣੀ ਵੱਧਦਾ ਹੈ ਤਾਂ ਉਸ ਨੂੰ ਲੈ ਕੇ ਇਹ ਜੋ ਗੇਟ ਹੈ, ਇਹ ਖੋਲ੍ਹੇ ਜਾਂਦੇ ਹਨ। ਪਰ ਘਬਰਾਉਣ ਦੀ ਇਹ ਕੋਈ ਵੀ ਜ਼ਰੂਰਤ ਨਹੀਂ ਹੈ, ਕਿਉਂਕਿ ਜਿਹੜੀ ਇਸ ਵੇਲੇ ਦੀ 1380 ਫੁੱਟ 'ਚ ਇਸ ਵੇਲੇ ਲੈਵਲ ਦੀ ਗੱਲ ਕਰੀਏ 1325 ਹੈ ਔਰ 55 ਫੁੱਟ ਫਿਰ ਵੀ ਇਹ ਦੂਰੀ ਤੇ ਹੈ। ਦੱਸ ਦਈਏ, ਇਸ ਵੇਲੇ ਕੋਈ ਵੀ ਘਬਰਾਉਣ ਦੀ ਲੋੜ ਨਹੀਂ ਹੈ, ਡਰਨ ਦੀ ਲੋੜ ਨਹੀਂ ਹੈ। ਬਿਲਕੁਲ ਪ੍ਰਸ਼ਾਸਨ ਵੱਲੋਂ ਪੂਰੀਆਂ ਇਹ ਤਿਆਰੀਆਂ ਕੀਤੀਆਂ ਹੋਈਆਂ ਨੇ। ਔਰ ਸਭ ਤੋਂ ਵੱਡੀ ਗੱਲ ਮੈਂ ਇਹ ਜ਼ਰੂਰ ਕਹਾਂਗਾ ਵੀ ਜਿਹੜੇ ਜੋ ਨੌਜਵਾਨ ਉਹਨਾਂ ਨੇ ਕਾਫੀ ਆਪਣੇ ਪੇਜ ਬਣਾਏ ਹੋਏ ਹਨ, ਉਹ ਦਰਅਸਲ ਉਹਨਾਂ ਵੱਲੋਂ ਇਹ ਅਫਵਾਹਾਂ ਫੈਲਾ ਦਿੱਤੀਆਂ ਜਾਂਦੀਆਂ ਨੇ ਵੀ ਇਹ ਜੋ ਪੋਂਗ ਡੈਮ ਦਾ ਪਾਣੀ ਹੈ, ਇਹ ਖਤਰੇ ਦੇ ਨਿਸ਼ਾਨ ਤੇ ਹੈ, ਪਰ ਖਤਰੇ ਦੇ ਨਿਸ਼ਾਨ ਤੇ ਨਹੀਂ ਹੈ। ਇਹਨਾਂ ਦੀਆਂ ਇਹੋ ਜਿਹੀਆਂ ਅਫਵਾਹਾਂ ਵੀਡੀਓ ਉੱਤੇ ਤੁਸੀਂ ਯਕੀਨ ਨਾ ਕਰੋ। ਔਰ ਮੈਂ ਵੀ ਇੱਕ ਪ੍ਰਸ਼ਾਸਨ ਅੱਗੇ ਅਪੀਲ ਵੀ ਕਰਾਂਗਾ, ਜੋ ਵੀ ਇੱਥੇ ਨੌਜਵਾਨ ਕਈ ਵਾਰ ਘੁੰਮਣ ਫਿਰਨ ਆਉਂਦੇ ਹਨ, ਉਹਨਾਂ ਤੇ ਵੀ ਥੋੜ੍ਹੀ ਰੋਕਥਾਮ ਕੀਤੀ ਜਾਏ, ਕਿਉਂਕਿ ਉਹੀ ਲੋਕ ਵੀਡੀਓ ਬਣਾ ਕੇ ਇਹ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਹਨ। ਇੱਕ ਵਾਰ ਤੁਹਾਨੂੰ ਫੇਰ ਤਸਵੀਰਾਂ ਦਿਖਾ ਰਿਹਾ, ਇਹ ਪੋਂਗ ਡੈਮ ਦੀਆਂ ਤਸਵੀਰਾਂ, ਜੋ 52 ਗੇਟ ਦੀਆਂ ਤਸਵੀਰਾਂ ਨੇ, ਔਰ ਅੱਜ ਦਾ ਜੋ ਵਾਟਰ ਲੈਵਲ ਹੈ ਉਹ 1325 ਹੈ ਔਰ ਦੱਸ ਦਈਏ 1380 ਦੀ ਖਤਰੇ ਦੀ ਨਿਸ਼ਾਨੀ ਹੈ, ਪਰ 55 ਫੁੱਟ ਹੁਣ ਵੀ ਇਹ ਘੱਟ ਹੈ ਔਰ ਡਰਨ ਦੀ ਕੋਈ ਵੀ ਇਹ ਲੋੜ ਨਹੀਂ ਹੈ। ਬਾਕੀ ਕੋਈ ਵੀ ਨਵੀਂ ਜਾਣਕਾਰੀ ਹੋਵੇਗੀ, ਆਪਾਂ ਜਲਦੀ ਤੁਹਾਨੂੰ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਬਣੇ ਰਹੋ Punjab Nation News ਦੇ ਨਾਲ।